ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਹੈ। ਇੱਥੋਂ ਦੇ ਕਚਹਿਰੀ ਚੌਂਕ ਦੇ ਵਿੱਚ ਆਰੀਅਨ ਹੋਂਡਾ ਏਜੰਸੀ ਦੇ ਮਾਲਕ ਅਤੇ ਉਹਨਾਂ ਦੇ ਕੈਸ਼ੀਅਰ ਦੇ ਕੋਲੋਂ ਲੁਟੇਰਿਆਂ ਨੇ ਪੱਚੀ ਲੱਖ ਰੁਪਏ ਲੁੱਟ ਲਏ। ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਨਾਲ। ਰਾਜੀਵ, ਕਿਵੇਂ ਵਾਪਰੀ ਹੈ ਵਾਰਦਾਤ?
ਜੀ, ਹੁਣ ਤੋਂ ਕੁਝ ਦੇਰ ਪਹਿਲਾਂ ਕੁਝ ਦੋ ਅਣਪਛਾਤੇ ਲੁਟੇਰੇ ਸੀ ਜੋ ਇੱਕ ਬਾਈਕ ਤੇ ਸਵਾਰ ਹੋ ਕੇ ਆਏ ਔਰ ਅੰਮ੍ਰਿਤਸਰ ਦੇ ਕਚਹਿਰੀ ਚੌਂਕ ਦੇ ਵਿੱਚ ਆਰਨ ਹੋਂਡਾ ਏਜੰਸੀ ਹੈ, ਜਿਸ ਦੇ ਮਾਲਕ ਅਤੇ ਉਸਦਾ ਕੈਸ਼ੀਅਰ ਬੈਂਕ ਆਫ ਬੜੌਦਾ ਦੇ ਵਿੱਚ ਕੈਸ਼ ਜਮ੍ਹਾਂ ਕਰਵਾਉਣ ਲਈ ਜਾ ਰਹੇ ਸਨ ਔਰ ਜਿੱਦਾਂ ਹੀ ਉਹ ਰਸਤੇ ਦੇ ਵਿੱਚ ਬੈਂਕ ਵਾਲੇ ਪਾਸੇ ਜਾ ਰਹੇ ਸਨ, ਉਹਨਾਂ ਨੇ ਆ ਕੇ ਇਹਨਾਂ ਦੇ ਉੱਪਰ ਤੇਜ਼ ਹਥਿਆਰ ਦੇ ਨਾਲ ਵਾਰ ਕੀਤਾ ਔਰ ਪੱਚੀ ਲੱਖ ਰੁਪਏ ਦੇ ਕਰੀਬ ਜੋ ਉਹਨਾਂ ਦੇ ਕੋਲ ਕੈਸ਼ ਸੀ, ਉਸ ਨੂੰ ਲੁੱਟ ਕੇ ਉੱਥੋਂ ਫਰਾਰ ਹੋ ਗਏ। ਉਸ ਤੋਂ ਬਾਅਦ ਤੁਰੰਤ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਸੀ ਔਰ ਆਸੇ-ਪਾਸੇ ਦੇ ਇਲਾਕੇ ਦੇ ਵਿੱਚ ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਮਿਲ ਸਕੇ, ਜਿਸ ਤੋਂ ਪੁਲਿਸ ਨੂੰ ਇਹ ਮਦਦ ਮਿਲੇ ਕਿ ਆਖਿਰ ਲੁਟੇਰੇ ਕੌਣ ਸਨ ਔਰ ਉਹਨਾਂ ਦਾ ਇੱਥੇ ਆਉਣ ਦਾ ਜੋ ਲੁੱਟ ਤੋਂ ਇਲਾਵਾ ਹੋਰ ਕੀ ਮਕਸਦ ਸੀ, ਕੀ ਉਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀ। ਇਸ ਪੂਰੇ ਮਾਮਲੇ ਦੀ ਜੋ ਹੈ ਹਾਲੇ ਜਾਂਚ ਕੀਤੀ ਜਾਏਗੀ, ਪਰ ਫਿਲਹਾਲ ਇਹੀ ਹੈ ਕਿ ਖਬਰ ਕਿ ਜੋ ਦੋ ਲੋਕਾਂ ਨੂੰ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕਰਕੇ ਉਹਨਾਂ ਕੋਲੋਂ ਪੱਚੀ ਲੱਖ ਰੁਪਇਆ ਲੁੱਟ ਲਿਆ ਗਿਆ ਹੈ ਔਰ ਦੋਵਾਂ ਦਾ ਇਲਾਜ ਜੋ ਹੈ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ ਹੈ।
ਰਾਜੀਵ, ਬਹੁਤ ਬਹੁਤ ਧੰਨਵਾਦ ਇਸ ਸਾਰੀ ਜਾਣਕਾਰੀ ਦੇ ਲਈ।